ਸ਼੍ਰੀ ਰਾਮ ਜੀ ਦੀ ਜਨਮ ਭੂਮੀ ਅਯੋਧਿਆ ਵਿਖੇ ਹੋਣ ਵਾਲੇ ਪੁਰਾਨ ਪ੍ਰਤਿਸ਼ਠਾ ਸਮਾਰੋਹ ਨੂੰ ਲੈ ਕੇ ਸਰਹੰਦ ਵਿਖੇ ਹਿੰਦੂ ਭਾਈਚਾਰੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਹੱਥਾਂ ਵਿੱਚ ਕੇਸਰੀ ਝੰਡੇ ਲੈ ਕੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਸ਼ੋਭਾ ਯਾਤਰਾ ਵਿੱਚ ਫੁੱਲਾਂ ਦੀ ਪਾਲਕੀ ਵਿੱਚ ਸ਼੍ਰੀ ਰਾਮ, ਸੀਤਾ ਮਾਤਾ, ਲਛਮਣ ਦੀ ਮੂਰਤੀ ਸੁਸ਼ੋਭਿਤ ਸਨ। ਸ਼ੋਭਾ ਯਾਤਰਾ ਦੇ ਸਵਾਗਤ ਲਈ ਦੁਕਾਨਦਾਰਾਂ ਵੱਲੋਂ ਵੱਖ-ਵੱਖ ਥਾਵਾਂ ਤੇ ਸਜਾਵਟੀ ਗੇਟ ਬਣਾ ਕੇ ਲੰਗਰ ਵੀ ਲਗਾਏ ਗਏ। ਇਸ ਮੌਕੇ ਸੁੰਦਰ ਝਾਕੀਆਂ ਵੀ ਪੇਸ਼ ਕੀਤੀਆਂ ਗਈਆਂ। ਸ਼ੋਭਾ ਯਾਤਰਾ ਵਿੱਚ ਵਿਧਾਇਕ ਲਖਬੀਰ ਸਿੰਘ ਰਾਏ, ਸਾਬਕਾ ਵਿਧਾਇਕ ਅਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਨੇ ਹਾਜ਼ਰੀ ਲਗਵਾਈ। ਉਹਨਾਂ ਕਿਹਾ ਕਿ ਬਾਈ ਜਨਵਰੀ ਨੂੰ ਅਯੋਧਿਆ ਦੀ ਧਰਤੀ ਤੇ ਹੋਣ ਵਾਲੇ ਸਮਾਰੋਹ ਨੂੰ ਲੈ ਕੇ ਸ਼ਹਿਰ ਵਾਸੀਆਂ ਵੱਲੋਂ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ ਅਤੇ ਸਮਾਰੋਹ ਵਿੱਚ ਸ਼ਾਮਲ ਹੋਣ ਲਈ ਲੋਕਾਂ ਨੂੰ ਸੱਦਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਮਾਣਯੋਗ ਅਦਾਲਤ ਨੇ ਲੋਕਾਂ ਦੀ ਮੰਗ ਨੂੰ ਲੈ ਕੇ ਜੋ ਫੈਸਲਾ ਦੇਣਾ ਉਹ ਸ਼ਲਾਘਾਯੋਗ ਹੈ। ਇਸ ਫੈਸਲੇ ਦੇ ਆਉਣ ਨਾਲ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਹੈ।
ਮਾਨਯੋਗ ਸੁਪਰੀਮ ਕੋਰਟ ਦਾ ਜੋ ਫੈਸਲਾ ਹੋਇਆ, ਪੂਰੇ ਹਿੰਦੁਸਤਾਨ ਦੇ ਖੁਸ਼ੀ ਦੀ ਲਹਿਰ ਸੀ ਔਰ ਰਾਮ ਮੰਦਿਰ ਦੀ ਉਸਾਰੀ ਹੋ ਗਈ ਹੈ। ਬਹੁਤ ਵੱਡਾ ਉਤਸ਼ਾਹ ਹੈ ਲੋਕਾਂ 'ਚ, ਖਾਸ ਕਰ ਸਰਹੰਦ ਦੇ ਲੋਕਾਂ 'ਚ। ਅਸੀਂ ਦੇਖ ਸਾਰੇ ਫਿਰਕਿਆਂ ਨੇ ਮਿਲ ਕੇ ਅੱਜ ਸ਼ੋਭਾ ਯਾਤਰਾ ਕੱਢੀ ਹੈ ਖੁਸ਼ੀ ਦੇ ਵਿੱਚ। ਤੁਸੀਂ ਦੇਖਿਓਗੇ ਸਾਰਾ ਸਰਹੰਦ ਆ ਗਿਆ, ਸਾਰੇ ਲੋਕ ਆਏ ਨੇ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਇਸ ਸਥਾਨ ਤੇ। ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਭਵਯ ਸ਼ੋਭਾ ਯਾਤਰਾ ਅ, ਅਕਸ਼ਤ ਵਿਤਰਨ ਸਮਾਰੋਹ ਨੂੰ ਸਮਰਪਿਤ ਜੋ ਰਾਮ ਮੰਦਿਰ ਦਾ ਨਵ ਨਿਰਮਾਣ ਹੋਇਆ, ਰਾਮ ਲਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਦੇ ਵਿੱਚ ਬਾਈ ਜਨਵਰੀ ਨੂੰ ਜਿਹੜੀ ਹੋ ਰਹੀ ਆ, ਉਹਦੇ 'ਚ ਆਮੰਤਰਣ ਦੇਣ ਵਾਸਤੇ, ਲੋਕਾਂ ਦੇ ਵਿੱਚ ਇਹ ਜਾਗਰਤੀ, ਇਹ ਮੈਸੇਜ ਦੇਣ ਵਾਸਤੇ ਇਹ ਸ਼ੋਭਾ ਯਾਤਰਾ ਜਿਹੜੀ ਕੱਢੀ ਗਈ ਆ, ਜਿਹਦੇ ਵਿੱਚ ਸਾਰਾ ਸ਼ਹਿਰ ਔਰ ਸਾਰੇ ਇਲਾਕੇ ਦੀ ਸੰਗਤ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਔਰ ਮੇਰੀ ਪ੍ਰਾਰਥਨਾ ਕਿ ਜਿਹੜੇ ਹੋਣ ਵਾਲੇ ਬਾਈ ਤਰੀਕ ਨੂੰ ਜਾਂ ਉਸ ਤੋਂ ਪਹਿਲਾਂ ਬਾਅਦ ਦੇ ਵਿੱਚ ਰਾਮ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਜਾਣ ਵਾਲੀਆਂ ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਸ ਜੋ ਸਮਾਰੋਹ ਸਾਡੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਡੇ ਚੰਗੇ ਕਰਮ ਹੈ ਕਿ ਇਹ ਸਮਾਂ ਸਾਨੂੰ ਦੇਖਣ ਨੂੰ ਮਿਲ ਰਿਹਾ। ਸਾਰੇ ਇਹਦੇ ਵਿੱਚ ਹਾਜ਼ਰੀਆਂ ਲਵਾ ਕੇ ਆਪਣਾ ਜਿਹੜਾ ਜੀਵਨ ਆ ਉਹਨੂੰ ਵਧੀਆ ਬਣਾਈਏ ਔਰ ਭਗਵਾਨ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੀਏ।
ਜੈ ਸ਼੍ਰੀ ਰਾਮ। ਅੱਜ ਸਰਹੰਦ ਵਿਖੇ ਤੁਸੀਂ ਦੇਖ ਰਹੇ ਹੋ, ਸ਼੍ਰੀ ਰਾਮ ਨਾਮ ਦੀ ਧੁਨ ਦੇ ਵਿੱਚ ਸਾਰਾ ਸ਼ਹਿਰ ਰਾਮਮਈ ਹੋਇਆ ਹੋਇਆ ਹੈ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜਿਹੜਾ ਨਿਰਮਾਣ ਹੋਣ ਜਾ ਸ਼ੁਭਾਰੰਭ ਹੋਣ ਜਾ ਰਿਹਾ ਬਾਈ ਤਰੀਕ ਨੂੰ, ਉਸ ਦੇ ਸਬੰਧ ਦੇ ਵਿੱਚ ਅੱਜ ਅਕਸ਼ਿਤ ਜੋ ਸ਼੍ਰੀ ਅਯੋਧਿਆ ਜੀ ਤੋਂ ਵਿਸ਼ੇਸ਼ ਤੌਰ ਤੇ ਉਰੇ ਸਾਰੇ ਘਰਾਂ ਵਿੱਚ ਵਿਤਰਨ ਕਰਨ ਲਈ ਪਹੁੰਚ ਰਹੇ ਨੇ, ਉਸ ਖੁਸ਼ੀ ਦੇ ਵਿੱਚ ਅੱਜ ਸਾਰੇ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਆਪਸ ਦੇ ਵਿੱਚ ਰਲ ਕੇ ਪ੍ਰਭੂ ਰਾਮ ਨਾਮ ਦੇ ਨਾਮ ਦੇ ਉੱਤੇ ਇੱਕ ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢ ਰਹੇ ਨੇ। ਉਹਨਾਂ ਦੇ ਮਨ ਵਿੱਚ, ਕਿਉਂਕਿ ਇਹ ਪੰਜ ਸੌ ਸਾਲ ਪੁਰਾਣਾ, ਅਸੀਂ ਆਪਣੇ ਆਪ ਨੂੰ ਬੜੇ ਵਡਭਾਗੀ ਸਮਝਦੇ ਹਾਂ ਕਿ ਸਾਨੂੰ ਉਹ ਸਮਾਂ ਪ੍ਰਾਪਤ ਹੋਇਆ ਕਿ ਅਸੀਂ ਦੇਖ ਸਕੀਏ ਪ੍ਰਭੂ ਰਾਮ ਲੱਲਾ ਜੀ ਦੇ ਮੰਦਿਰ। ਅੱਜ ਬੜੀ ਖੁਸ਼ੀ ਦੀ ਗੱਲ ਹੈ। ਇਹ ਸ਼ੋਭਾ ਯਾਤਰਾ ਸਰਹੰਦ ਰੇਲਵੇ ਰੋਡ ਤੋਂ ਹੁੰਦੀ ਹੋਈ, ਪੁਲ ਤੋਂ ਪਾਰ ਕਰਕੇ ਨਰੂਲਾ ਮਾਰਕੀਟ ਦੇ ਵਿੱਚ ਜਾਂਦੀ ਹੋਈ, ਉਸ ਤੋਂ ਬਾਅਦ ਫੁਹਾਰਾ ਚੌਂਕ ਤੋਂ ਹੁੰਦੀ ਹੋਈ, ਤ੍ਰਿਵੇਣੀ ਮੰਦਿਰ ਵੱਲ ਨੂੰ ਹੁੰਦੀ ਹੋਈ, ਸਰਹੰਦ ਸ਼ਹਿਰ ਦਸ਼ਨਾਮੀ ਅਖਾੜਾ ਵਿਖੇ ਖਤਮ ਹੋਈ।
ਸਾਰੇ ਸਰਹੰਦ ਕੇ ਸ਼ਹਿਰਵਾਸੀ ਰਾਮ ਭਗਤਾਂ ਨੂੰ ਬਹੁਤ ਬਹੁਤ ਵਧਾਈ। सबसे पहले आज पूरा संसार जो राम में हो रहा है, क्यों रामलला बाईस जनवरी दो हज़ार चौबीस अयोध्या में अपनी जन्मभूमि पर विराजित होने जा रहे हैं और उस दिन रामलला की प्राण प्रतिष्ठा है। पूरा संसार उस दिन दीपावली मनाएगा और ग्यारह से लेके एक बजे तक पूरा संसार अयोध्या में जो प्राण प्रतिष्ठा का कार्यक्रम है उसका साक्षी बनेगा। और इतना ही नहीं तो आकाश से देवी देवता देवांगनाएं सब राम जन्मभूमि के ऊपर पुष्पवृष्टि करेंगे, सारा संसार देखेगा। और एक जनवरी से पंद्रह जनवरी तक जो कार्यक्रम चल रहा है, घर घर के अंदर राम भक्त अपना जो राम जन्मभूमि से पूजित होकर के अक्षत आए हैं और जो राम जन्मभूमि का चित्र आया है और जो राम लला ने निमंत्रण भेजा है वो घर घर में पहुंचाया जा रहा है। राम पहले चौदह साल बाद वनवास से वापस आए थे तो अयोध्या में दीपावली बनी। अब पांच सौ साल बाद राम अपनी जन्मभूमि पर विराजित हो रहे हैं और उनकी प्राण प्रतिष्ठा है। सब मिलकर अपनी खुशियां मनाए, दीपावली मनाए। जय श्री राम, जय जय श्री राम।